ਪਿਆਰੇ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੈਲਵਟ ਦੇ ਕੱਪੜੇ ਤੇ ਕੱਲਾ ਕੱਲਾ ਸਟੋਨ ਜੋੜ ਕੇ ਗੁਰਮੰਤਰ ਵਾਹਿਗੁਰੂ ਤਿਆਰ ਕਰਦੇ ਹਾਂ, ਜੋ ਜੀਵਨ ਨੂੰ ਬਦਲਣ ਵਾਲਾ, ਜੋ ਜੀਵਨ ਨੂੰ ਸਫਲ ਕਰਨ ਵਾਲਾ ਜੀ। ਤੇ ਰੱਖੜੀ ਦਾ ਸ਼ੁਭ ਮੌਕਾ ਆ ਰਿਹਾ ਜੀ। ਰੱਖੜੀ ਦੇ ਇਸ ਸ਼ੁਭ ਤਿਉਹਾਰ ਤੇ ਤੁਸੀਂ ਆਪਣੀ ਭੈਣ ਨੂੰ ਸਾਡੇ ਕੋਲੋਂ ਸਾਨੂੰ ਐਡਰੈਸ ਭੇਜ ਸਕਦੇ ਹੋ ਤੇ ਅਸੀਂ ਤੁਹਾਡੀ ਭੈਣ ਕੋਲੇ ਵਾਹਿਗੁਰੂ ਭੇਜ ਸਕਦੇ ਹਾਂ ਜੀ। ਆਪਣੀ ਭੈਣ ਨੂੰ ਵਾਹਿਗੁਰੂ ਗਿਫਟ ਕਰ ਸਕਦੇ ਹੋ ਜੀ। ਤੇ ਇਹ ਤੁਹਾਡੇ ਵੱਲੋਂ ਸਾਡੀ ਬਹੁਤ ਵੱਡੀ ਮਦਦ ਵੀ ਹੋ ਸਕਦੀ ਆ ਤੇ ਸਾਡਾ ਸਹਿਯੋਗ ਵੀ ਹੋ ਸਕਦਾ ਤੇ ਗੁਰ ਗੁਰਮੰਤਰ ਵਾਹਿਗੁਰੂ ਦਾ ਪ੍ਰਚਾਰ ਵੀ ਹੋ ਸਕਦਾ। ਇਸ ਵਾਰ ਰੱਖੜੀ ਤੇ ਦਿੱਤਾ ਹੋਇਆ ਇਹ ਤੋਹਫਾ ਤੁਹਾਡੀ ਭੈਣ ਸਾਰੀ ਜ਼ਿੰਦਗੀ ਸੰਭਾਲ ਕੇ ਰੱਖੂਗੀ ਜੀ। ਤੇ ਤੁਸੀਂ ਸਾਨੂੰ ਕਿਰਤ ਕਰਨ ਦਾ ਮੌਕਾ ਦੇ ਸਕਦੇ ਹੋ ਤੇ ਬਾਕੀ ਇੱਕ ਨਵੇਂ ਤਰ੍ਹਾਂ ਦਾ ਨਵਾਂ ਗਿਫਟ ਆਪਦੀ ਭੈਣ ਨੂੰ ਭੇਜ ਸਕਦੇ ਹੋ ਤੇ ਧਰਮ ਦਾ ਪ੍ਰਚਾਰ ਵੀ ਇਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਵੀ ਧਰਮ ਦਾ ਪ੍ਰਚਾਰ ਵੀ ਹੋ ਸਕਦਾ। ਸੋ ਦੋਸਤੋ, ਇਸ ਵੀਡੀਓ ਰਾਹੀਂ ਮੈਂ ਸਾਰੇ ਭੈਣਾਂ ਭਰਾਵਾਂ ਨੂੰ ਸੁਨੇਹਾ ਦਿੰਨਾ ਵੀ ਆਪਣੀ ਤਿਉਹਾਰ ਤੇ ਘੱਟੋ ਘੱਟ ਰੱਖੜੀ ਦੇ ਤਿਉਹਾਰ ਤੇ ਆਪਣੀਆਂ ਭੈਣਾਂ ਨੂੰ ਜਿਹੜਾ ਹੈਗਾ ਵਾਹਿਗੁਰੂ ਗੁਰਮੰਤਰ ਭੇਂਟ ਕਰ ਸਕਦੇ ਹੋ ਤੁਸੀਂ। ਤੇ ਬਾਕੀ ਸਾਨੂੰ ਐਡਰੈਸ ਭੇਜੋ ਜੀ, ਅਸੀਂ ਤੁਹਾਨੂੰ ਕੋਰੀਅਰ ਕਰ ਸਕਦੇ ਹਾਂ। ਇੰਡੀਆ ਵਿੱਚ ਜਿੱਥੇ ਮਰਜ਼ੀ ਮੰਗਵਾਓ, ਅਸੀਂ ਭੇਜ ਸਕਦੇ ਹਾਂ ਜੀ। ਬਾਹਰਲੇ ਦੇਸ਼ਾਂ ਵਿੱਚ ਵੀ ਭੇਜ ਸਕਦੇ ਹਾਂ ਜੀ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।